ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਅੰਮ੍ਰਿਤਪਾਲ ਦਾ ਪਾਪਾ ਹੈ, ਯਾਨੀ ਕਿ ਤਰਸੇਮ ਸਿੰਘ, ਰਾਜਮਾਤਾ ਨਹੀਂ ਵੈਸੇ ਵਿੱਚ ਖੜ੍ਹੀ, ਤੇ ਪੰਜ ਸੱਤ ਹੋਰ ਨਾਲ ਖੜ੍ਹੇ ਨੇ। ਇਹਨਾਂ ਨੇ ਨਾ 25 ਫਰਵਰੀ ਨੂੰ ਇੱਕ ਖਾਲਸਾ ਵਹੀਰ ਸ਼ੁਰੂ ਕਰਨੀ ਹੈ ਤੇ ਉਹ ਵਹੀਰ ਦਾ ਮਕਸਦ ਹੋਊਗਾ ਵੀ ਆਪਾਂ 2027 ਦੇ ਵਿੱਚ ਸਰਕਾਰ ਬਣਾਉਣੀ ਹੈ। ਮਕਸਦ ਤਾਂ ਇਹ ਲੈ ਕੇ ਚੱਲਣਗੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਪਰ ਜਿਹੜਾ ਅੰਦਰ ਸ਼ੈਤਾਨ ਛੁਪਿਆ ਹੋਇਆ ਨਾ, ਉਹ ਮਤਲਬ ਇਹ ਹੋਊਗਾ, ਮੰਤਵ ਇਹ ਹੋਊਗਾ ਵੀ ਖਾਲਸਾ ਵਹੀਰ ਦੇ ਨਾਂ ਤੇ ਵੱਧ ਤੋਂ ਵੱਧ ਪੈਸਾ ਇਕੱਠਾ ਕਿਵੇਂ ਕਰਨਾ, ਇਹ ਮਕਸਦ ਹੋਊਗਾ। ਪਹਿਲਾਂ ਮੂਤਪਾਲ ਨੇ ਵੀ ਇਦਾਂ ਹੀ ਕੀਤਾ ਸੀ, ਜਦੋਂ ਨਸ਼ੇੜੀਆਂ ਦੀ ਭੀੜ ਇਕੱਠੀ ਕੀਤੀ, ਨਗਰ ਕੀਰਤਨ ਕੱਢੇ ਤੇ ਫਿਰ ਗਲਤੀ ਕਰ ਬੈਠਾ, ਅਜਨਾਲੇ ਥਾਣੇ ਤੇ ਜਾ ਕੇ ਹਮਲਾ ਕਰ ਦਿੱਤਾ। ਚਲੋ ਖੈਰ, ਇਹਨਾਂ ਨੂੰ ਥੋੜ੍ਹੀ ਜਿਹੀ ਅਕਲ ਤਾਂ ਆਈ ਹੈ, ਉਸ ਪਾਸੇ ਨੂੰ ਜਾਣਾ ਨਹੀਂ, ਕਿਉਂਕਿ ਪਤਾ ਹੈ ਵੀ ਪੁਲਿਸ ਹੁਣ ਛਿੱਤਰ ਬਹੁਤ ਭੈੜਾ ਫੇਰਦੀ ਹੈ, ਵੀ ਮੂਤਪਾਲ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਹੈ, ਉਹਨੂੰ ਛੱਡ ਨਹੀਂ ਰਹੇ। ਇਦਾਂ ਦੀ ਗਲਤੀ ਤਾਂ ਇਹ ਕਰਨਗੇ ਨਹੀਂ। ਹੁਣ ਇਹ ਨਾ ਮਿੱਠੇ ਪਿਆਰੇ ਹੋ ਕੇ, ਮਿੱਠੇ ਪਿਆਰੇ ਹੋ ਕੇ ਪਿਆਰ ਨਾਲ ਬੋਲਣਗੇ ਵੀ ਆਪਾਂ ਨੌਜਵਾਨਾਂ ਨੂੰ ਬਚਾਉਣਾ ਜੇ, ਆਪਾਂ ਨਸ਼ੇ ਛਡਾਣੇ ਜੇ, ਅੰਮ੍ਰਿਤ ਛਕਾਣਾ ਹੈ ਤੇ ਆਪਾਂ ਪੰਜਾਬ ਦੀ ਜਵਾਨੀ ਨੂੰ ਬਚਾਵਾਂਗੇ, ਇਸ ਕਰਕੇ ਅਸੀਂ ਵਹੀਰ ਕੱਢ ਰਹੇ ਹਾਂ। ਤੇ ਨਾਲ ਇਹਨਾਂ ਦੇ ਰਸੀਦ ਬੁੱਕਾਂ ਛਪਾਈਆਂ ਹੋਈਆਂ ਨੇ, ਕੋਈ 100 ਦਿਓ, ਕੋਈ 200 ਦਿਓ, ਕੋਈ 500 ਦਿਓ। ਤੇ ਜੇ ਕਿਤੇ ਨਗਰ ਕੀਰਤਨ ਕੀਤਾ ਇਹਨਾਂ ਨੇ ਤਾਂ ਪਾਲਕੀ ਦੇ ਦੋਨੇ ਪਾਸੇ ਗੋਲਕਾਂ ਲੱਗੀਆਂ ਹੋਣਗੀਆਂ ਤੇ ਉੱਥੇ ਦਿਹਾੜੀ ਤੇ ਪੰਜ ਪਿਆਰੇ ਹੋਣੇ ਇਹਨਾਂ ਦੇ, ਦਿਹਾੜੀ ਤੇ ਢਾਡੀ ਹੋਣਗੇ ਇੱਕ ਦੋ, ਦਿਹਾੜੀ ਤੇ ਰਾਗੀ ਹੋਣਗੇ, ਸਾਰਾ ਕੁਝ ਦਿਹਾੜੀ ਤੇ ਜਾ ਕੇ ਫਿਰ ਆਥਣੇ ਹਿਸਾਬ ਕਿਤਾਬ ਕਰਿਆ ਕਰਨਾ ਵੀ ਇੰਨਾ ਖਰਚ ਆਇਆ, ਵੀ ਇੰਨੇ ਹਜ਼ਾਰ ਬਚ ਗਏ। ਇਹਨਾਂ ਦਾ ਕੋਈ ਏਜੰਡਾ ਨਹੀਂ ਵੀ ਅਸੀਂ ਕੌਮ ਦੀ ਗੱਲ ਕਰਨੀ ਹੈ, ਕੋਈ ਏਜੰਡਾ ਨਹੀਂ ਵੀ ਅਸੀਂ ਪੰਜਾਬ ਦੀ ਰਾਜਨੀਤੀ ਵਿੱਚ ਸਰਕਾਰ ਬਣਾਉਣ ਦੀ ਗੱਲ ਕਰਨੀ ਹੈ। ਇਹਨਾਂ ਦਾ ਇੱਕੋ ਹੀ ਮਕਸਦ ਹੈ ਵੀ ਪੈਸਾ ਕਿਵੇਂ ਇਕੱਠਾ ਕੀਤਾ ਜਾਵੇ। ਆਹ ਜਿਹੜੇ ਨਾਲ ਇਹਨਾਂ ਦੇ ਨਾਲ ਤੁਰੇ ਫਿਰਦੇ ਨੇ ਨਾ, ਇਹ ਸਭ ਜਗਾੜੂ ਨੇ। ਜਿਵੇਂ ਅੰਮ੍ਰਿਤਪਾਲ ਨਹੀਂ ਭੱਜਿਆ ਸੀ, ਉਹ ਜਗਾੜੂ ਰੇਹੜੀ ਤੇ, ਕਿਤੇ ਐਨਕਾਂ ਲਾ ਲਈਆਂ, ਕਿਤੇ ਦਾੜ੍ਹੀ ਬੰਨ੍ਹ ਲਈ, ਕਿਤੇ ਗੁਲਾਬੀ ਪੱਗ ਬੰਨ੍ਹ ਲਈ, ਕਿਤੇ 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 ਭੱਜਿਆ ਫਿਰਦਾ ਰਿਹਾ ਇਹ। ਤੇ ਉਦਾਂ ਹੀ ਹੁਣ ਇਹਨਾਂ ਨੇ ਇਹ ਜੁਗਾੜ ਲਾਉਣਾ। ਦੇਖੋ ਤੁਸੀਂ, ਵੱਡੇ ਵੱਡੇ ਜਿਹੜੇ ਮਗਰਮੱਛ ਦੇ ਹੰਝੂ ਬਹਾਉਣ ਵਾਲੇ ਨੇ, ਪਿੱਟ ਕੇ ਕਹਿਣਗੇ, ਸਾਡੀ ਤਾਂ ਕੌਮ ਨਾਲ ਬੜਾ ਧੱਕਾ ਹੋਇਆ, ਮੁੰਡੇ ਮਾਰੇ ਗਏ ਸਾਡੇ। ਭਗਵੰਤ ਮਾਨ ਨੂੰ ਬੁੱਚੜ ਕਹਿਣਗੇ, ਪਹਿਲਾਂ ਉਹਨੂੰ ਬੇਅੰਤ ਸਿੰਘ ਨੂੰ ਕਹਿੰਦੇ ਸੀ, ਸਾਡੇ ਨਾਲ ਧੱਕਾ ਹੋ ਰਿਹਾ, ਅਸੀਂ ਗੁਲਾਮ ਬਣਾਏ ਜਾ ਰਹੇ ਹਾਂ, ਅਸੀਂ ਆਜ਼ਾਦ ਹੋਣਾ। ਤੇ ਉਹਦਾ ਮੂੰਹ ਏਦਾਂ ਹੋਇਆ ਕਰੂ, ਤਾਂ ਥੱਲੇ ਹੱਥ ਚੱਲਿਆ ਕਰਨਗੇ ਐ। ਜਦੋਂ ਕੋਈ ਗਲਤ ਬਲਤ ਬੋਲਿਆ ਗਿਆ, ਫਿਰ ਦੂਜੇ ਦਿਨ ਕਹਿ ਦਿਆ ਕਰਨਾ, ਨਹੀਂ, ਇਹ AI ਨਾਲ ਬਣ ਗਿਆ ਸੀ, ਇਹ AI ਨਾਲ, ਮੇਰੀ ਆਵਾਜ਼ ਨਹੀਂ, ਇਹ AI ਨਾਲ, ਇਦਾਂ ਇਦਾਂ ਕਰਿਆ ਕਰੋ। ਫਿਰ ਉਹ ਹੁਣ ਇਹ ਸਾਰੇ ਇਕੱਠੇ ਹੋਏ ਹੋਏ ਆ ਲੁੰਗ ਲਾਣਾ, ਜਿਨ੍ਹਾਂ ਦੇ ਘਰੇ ਛਿੱਤਰ ਪੈਂਦੇ ਨਾ, ਜਨਾਨੀ ਕਹਿੰਦੀ ਆ, ਮੈਨੂੰ ਵਿਆਹ ਕੇ ਕਿਉਂ ਲਿਆਇਆ ਸੀ ਜੇ ਤੂੰ ਮੈਨੂੰ ਰੋਟੀਆਂ ਨਹੀਂ ਖਵਾਉਣੀਆਂ ਸੀ? ਛਿੱਤਰ ਮਾਰ ਕੇ ਘਰੋਂ ਕੱਢਦੀ। ਫਿਰ ਕਹਿੰਦਾ, ਕੋਈ ਨਹੀਂ, ਅੰਮ੍ਰਿਤਪਾਲ ਦਾ ਭਾਪਾ ਵਹੀਰ ਕੱਢੂ, ਮੈਂ ਜਾਇਆ ਕਰੂੰ ਉੱਥੇ, ਦਿਹਾੜੀ 500 ਮਿਲ ਜਾਇਆ ਕਰਨੀ ਹੈ, ਤੈਨੂੰ ਸ਼ਾਮ ਨੂੰ ਲਿਆ ਦਿਆ ਕਰੂੰ। ਇਦਾਂ ਦਾ ਲੁੰਗ ਲਾਣਾ ਹੁਣ ਇਕੱਠਾ ਹੋ ਕੇ ਪੰਜਾਬ ਵੱਲ ਆਊਗਾ ਇਹ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਦੋਂ ਅੰਮ੍ਰਿਤਪਾਲ ਨੇ ਵਹੀਰਾਂ ਕੱਢੀਆਂ ਸੀ ਨਾ, ਉਦੋਂ ਬਹੁਤੇ ਮੁੰਡਿਆਂ ਦੇ ਪਾਸਪੋਰਟ ਨਹੀਂ ਬਣ ਸਕੇ, ਪਰਚੇ ਪੈ ਗਏ ਸੀ। ਤੇ ਹੁਣ ਵੀ ਇਦਾਂ ਹੀ ਹੋਣਾ। ਹੁਣ ਪੁਲਿਸ ਨੇ ਨਾ ਡਾਂਗ ਟਿਕਾ ਕੇ ਫੇਰਨੀ ਹੈ, ਕਿਉਂਕਿ ਇਲੈਕਸ਼ਨ ਨੇੜੇ ਆ। ਹੁਣ ਪੁਲਿਸ ਨੂੰ ਖੁੱਲ੍ਹ ਦਿੱਤੀ ਜਾਣੀ ਵੀ ਜਿਹੜਾ ਵੀ ਥੋੜ੍ਹੀ ਜਿਹੀ ਗੁੰਡਾਗਰਦੀ ਕਰਦਾ ਹੈ, ਉਹਦੇ ਫੜ ਕੇ ਗਿੱਟੇ ਕੁੱਟੋ ਤੇ ਥੋੜ੍ਹਾ ਜਿਹਾ ਬਚਾਅ ਰੱਖ ਲਿਓ। ਇਹਦਾ ਕੁਝ ਨਹੀਂ ਜਾਣਾ, ਇਹਦਾ ਚੁੱਪ ਕਰਕੇ ਗੱਡੀ ਚੱਕਣੀ ਹੈ, ਕੋਈ ਗੱਲ ਨਹੀਂ, ਕਿਰਪਾ ਹੋਊ ਗੁਰੂ ਸਾਹਿਬ ਦੀ, ਉਧਰ ਰਾਜਮਾਤਾ ਨੇ ਆ ਜਾਣਾ। ਇਹਨਾਂ ਨੇ ਪੰਜ ਚਾਰ ਮੁੰਡੇ ਮਰਵਾਉਣੇ, ਮਰਵਾ ਕੇ ਪੰਜਾਬ ਨੂੰ ਲਾਉਣੀ ਹੈ ਅੱਗ। ਤੇ ਮਕਸਦ ਇਹਨਾਂ ਦਾ ਨਾ ਕੋਈ ਸਰਕਾਰ ਬਣਾਉਣਾ, ਨਾ ਕੋਈ ਖਾਲਿਸਤਾਨ ਬਣਾਉਣਾ, ਨਾ ਕੋਈ ਕੌਮ ਦੀ ਗੱਲ ਕਰਨੀ ਹੈ, ਨਾ ਕੋਈ ਨਸ਼ਾ ਛਡਾਉਣਾ, ਨਾ ਅੰਮ੍ਰਿਤ ਛਕਾਉਣਾ, ਕੋਈ ਮਤਲਬ ਨਹੀਂ। ਇਹਦਾ ਮਤਲਬ ਮਕਸਦ ਪੈਸਾ ਇਕੱਠਾ ਕਰਨਾ ਵੱਧ ਤੋਂ ਵੱਧ, ਹੋਰ ਕੁਝ ਨਹੀਂ ਬਸ। ਤੇ ਹੁਣ ਇਹ 25 ਫਰਵਰੀ ਨੂੰ ਸ਼ੁਰੂ ਕਰਨਗੇ। ਇਹ ਤਿਆਰੀਆਂ ਕਰੀ ਜਾਂਦੇ ਵੀ ਕਿਹੜਾ ਪੰਜ ਪਿਆਰਿਆਂ ਵਿੱਚ ਲੱਗੂ, ਕਿਹੜਾ ਢਾਡੀ ਆਊ, ਕਿਹੜਾ ਬੁਲਾਰਾ। ਬੁਲਾਰੇ ਤਾਂ ਉਦੋਂ ਹੈਗੇ ਜਿਹੜੇ ਕਹਿੰਦੇ ਮੈਂ ਮੁੱਖ ਬੁਲਾਰਾ, ਮੈਂ ਮੁੱਖ ਬੁਲਾਰਾ। ਬੋਲੇ ਤੁਸੀਂ? ਉਹ ਆਉਣਗੇ ਮੂਹਰੇ, ਉਥੇ ਰੌਲਾ ਪਿਆ ਨਹੀਂ ਸੀ, ਉਦੋਂ ਦੇ ਬੁਲਾਰੇ ਆਉਣਗੇ ਮੂਹਰੇ ਇਹਨਾਂ ਦੇ। ਇਹ ਤੁਸੀਂ ਸਮਝਣਾ ਹੁਣ। ਮੇਰਾ ਕਹਿਣ ਦਾ ਮਤਲਬ ਹੈਗਾ ਵੀ ਇਹ ਉਹ ਜ਼ਕਰੀਆ ਖਾਨ ਨੇ। ਜ਼ਕਰੀਆ ਖਾਨ ਤੇ ਫਿਰ ਵੀ ਸਿਰਾਂ ਦੇ ਮੁੱਲ ਪਾਏ ਸੀ, ਸ਼ਰੇਆਮ ਕਿਹਾ ਸੀ। ਇਹ ਅੰਦਰ ਖਾਤੇ ਇਹ ਤੁਹਾਡੇ ਨੌਜਵਾਨਾਂ ਨੂੰ ਮੂਹਰੇ ਕਰ ਦਿਆ ਕਰਨਗੇ, ਪੁਲਿਸ ਦੇ ਆਪ ਪਿੱਛੇ ਹੋਇਆ ਕਰਨਗੇ। ਹੁਣ ਪੁਲਿਸ ਕਿਸ ਨਾਲ ਲਿਹਾਜ਼ ਕਰਦੀ ਨਹੀਂ, ਹੁਣ ਤਾਂ ਜਿਹੜਾ ਲਾਅ ਐਂਡ ਆਰਡਰ ਹੈਗਾ ਉਹਨੂੰ ਮੇਨਟੇਨ ਰੱਖਣਾ, ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ। ਉਹ ਤਾਂ ਡਾਂਗ ਮਾਰ ਕੇ ਇਹ ਮੁਸਟੰਡਿਆਂ ਨੂੰ ਕੁੱਟਣਾ, ਭਜਾਉਣਾ, ਬਸ ਪੁਲਿਸ ਦਾ ਕੰਮ ਇਹ ਹੈ, ਪੁਲਿਸ ਦੀ ਡਿਊਟੀ ਹੈ ਜੀ। ਜਿਹੜੇ ਬੰਦੇ ਨੂੰ 80-90 ਹਜ਼ਾਰ ਰੁਪਈਆ ਸਰਕਾਰੀ ਖਜ਼ਾਨੇ ਵਿੱਚੋਂ ਤਨਖਾਹ ਮਿਲਣੀ ਆ, ਉਹਨੇ ਸਰਕਾਰ ਦਾ ਹੀ ਕੰਮ ਕਰਨਾ ਹੈ, ਤੁਹਾਡਾ ਕੰਮ ਕਿਉਂ ਕਰੂਗਾ?
ਤੇ ਆਪਣੇ ਬੱਚਿਆਂ ਨੂੰ ਬਚਾ ਲਿਓ, ਇਹਨਾਂ ਦੀਆਂ ਵਹੀਰਾਂ ਤੋਂ ਦੂਰ ਰੱਖਿਓ। ਇਹਨਾਂ ਦਾ ਜਾਣਾ ਕੱਖ ਨਹੀਂ, ਤੁਹਾਡਾ ਰਹਿਣਾ ਕੱਖ ਨਹੀਂ। ਕਿਉਂਕਿ ਰੌਲਾ ਰੱਟਾ ਪਾ ਕੇ ਅੰਮ੍ਰਿਤਪਾਲ ਨੂੰ ਐਮਪੀ ਬਣਾ ਲਿਆ, ਸਹੀ ਗੱਲ ਹੈ ਨਾ? ਪਹਿਲਾਂ 20-30 ਕਰੋੜ ਰੁਪਇਆ ਇਕੱਠਾ ਕਰਕੇ ਇਹਨੇ ਜਾਂਚ ਹੋਣੀ ਹੈ, ਜਦੋਂ ਕੋਈ ਡੰਡੇ ਵਾਲਾ ਬੰਦਾ ਆ ਗਿਆ ਨਾ, ਜਾਂਚ ਹੋਊਗੀ, ਟਿਕਾ ਰੱਖੋ ਕੋਈ ਨਹੀਂ। ਤੇ ਹੁਣ ਵੀ ਮਕਸਦ ਕੀ ਹੈ ਵੀ ਲੋਕਾਂ ਨੂੰ ਲਾਰਾ ਲੱਪਾ ਲਾ ਕੇ ਝੋਲੇ ਫੜੇ ਹੋਇਆ ਕਰਨਗੇ ਵੱਖਰੇ ਵੱਖਰੇ, ਰਸੀਦਾਂ ਵੱਖਰੀਆਂ ਵੱਖਰੀਆਂ, ਨਗਰ ਕੀਰਤਨ ਵਿੱਚ ਪੈਸੇ ਦਿੰਦੇ ਆਪਾਂ ਭੇਟਾ, ਇਦਾਂ ਫੜਿਆ ਕਰਨਗੇ ਤੁਹਾਡੇ ਕੋਲੋਂ। ਜੇ ਤੁਸੀਂ 500 ਫੜਾਤਾ, ਇਹਨੇ ਕਹਿਣਾ ਟੁੱਟ ਚੱਲ ਸੇਵਾ ਸਮਝੋ, ਬਸ ਤੁਸੀਂ ਸੇਵਾ ਸਮਝੋ, ਕੌਮ ਲਈ ਹੈ, ਇਦਾਂ ਕਹਿ ਕੇ। ਆਹ ਲੱਛਣ ਹੈ ਇਹਨਾਂ ਦੇ। ਇਹ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜਿਹੜੇ ਪਹਿਲਾਂ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ ਲੋਕਾਂ ਨਾਲ, ਖਾਲਿਸਤਾਨ ਚਾਹੀਦਾ, ਪੰਜਾਬ ਵੱਖਰਾ ਬਣਾਉਣਾ, ਭਿੰਡਰਾਂ ਵਾਲੇ ਨੂੰ ਪਿੱਛ ਘਸੋੜ ਲਿਆ, ਕੁਛ ਨਹੀਂ ਨਿਕਲਿਆ। ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਸਾਨੂੰ ਕੁੱਤੇ ਨੇ ਵੱਢਿਆ, ਸਾਰਾ ਕੁਝ ਮੁੱਕਰ ਗਏ। ਹੁਣ ਤਾਂ ਇਹ ਜਦੋਂ ਕੋਈ ਕਹਿੰਦੇ ਨੇ ਨਾ ਵੀ ਅਸੀਂ ਕਦੋਂ ਕਿਹਾ ਸੀ ਖਾਲਿਸਤਾਨ ਬਣਾਉਣਾ, ਅਗਲਾ ਚੱਕ ਕੇ ਨਾਲ ਵੀਡੀਓ ਲਾਉਂਦਾ ਵੀ ਆਹ ਦੇਖ, ਸਮਝ ਆਈ? ਜਾਣੀ ਕਿ ਇਦਾਂ ਦੇ ਬੇਈਮਾਨ ਬੰਦੇ, ਕਮੀਣੇ ਬੰਦੇ ਨੇ ਇਹ ਜਿਹੜੇ ਹੁਣ ਦੁਬਾਰਾ ਫੇਰ ਮੁਹਿੰਮ ਸ਼ੁਰੂ ਕਰਨਗੇ। ਮੈਂ ਇੱਕ ਬੇਨਤੀ ਕਰਦਿਆਂ ਲਾਸਟ ਵਿੱਚ, ਪੰਜਾਬ ਨੇ ਅੱਤਵਾਦ ਦਾ ਦੌਰ ਹੰਢਾਇਆ ਜੀ, ਜੂਨ 84 ਦੇਖਿਆ, ਦਿੱਲੀ ਸਿੱਖ ਕਤਲੇਆਮ ਦੇਖਿਆ, ਤੇ ਪੰਜਾਬ ਹੁਣ ਉਸ ਭੱਠੀ ਵਿੱਚ ਅਸੀਂ ਮੁੜ ਕੇ ਨਾ ਝੋਕ ਦਈਏ। ਇਹ ਜਿਹੜੇ ਕੁਝ ਨਸ਼ੇੜੀ ਛਲਾਰੂ ਨੇ ਨਾ, ਹੁਣ ਅੰਮ੍ਰਿਤਪਾਲ ਦਾ ਜਿਹੜਾ ਪਾਪਾ ਹੈ, ਇਹ ਜਮਾਂਦਰੂ ਪਤਾ ਕੀ ਹੈ? ਜਮਾਂਦਰੂ ਕਾਂਗਰਸੀ ਹੈ ਤੇ ਕਾਂਗਰਸ ਨੇ ਭਿੰਡਰਾਂ ਵਾਲੇ ਨਾਲ ਗਿੱਟ-ਮਿੱਟ ਕਰਕੇ ਕਿਹੜੀ ਕੜ੍ਹੀ ਘੋਲੀ ਸੀ, ਸਭ ਨੂੰ ਪਤਾ ਹੈ। ਇਹ ਉਦਾਂ ਹੀ ਹੁਣ ਕਰਨਗੇ ਇਹ। ਮੈਂ ਇੱਥੇ ਸ਼ਬਦ ਵਰਤਣਾ ਨਹੀਂ, ਅਗਲੇ। ਇਹ ਨਹੀਂ ਕਰਦੇ, ਅਗਲਿਆਂ ਨੇ ਕਰਾਉਣਾ। ਅਗਲੇ ਕੌਣ ਨੇ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਇਹ ਤੁਸੀਂ ਬੁੱਝ ਸਕਦੇ ਹੋ, ਚੰਗੀ ਤਰ੍ਹਾਂ ਪਤਾ ਵੀ ਅਗਲੇ ਕੌਣ ਨੇ। ਇਹ ਸਾਰਾ ਕੁਝ ਪੰਜਾਬ ਦੇ ਵਿੱਚ ਅੱਗ ਲਵਾਉਣ ਵਾਸਤੇ ਇਹਨਾਂ ਤੋਂ ਅਗਲਿਆਂ ਨੇ ਕਰਾਉਣਾ ਹੈ। ਇਹ ਪੰਜਾਬ ਲਈ, ਕੌਮ ਲਈ ਕੁਝ ਨਹੀਂ ਕਰਦੇ ਤੇ ਨਾ ਹੀ ਕੀਤਾ। ਜਿਹੜੀ ਵੀ ਇਹਨਾਂ ਪਿੱਛੇ ਭੀੜ ਹੋਊਗੀ, ਉਹ ਨਸ਼ੇੜੀਆਂ ਦੀ ਹੋਊਗੀ, ਜਿਹੜੇ ਘਰੋਂ ਕੱਢੇ ਵੱਢੇ ਹੋਣਗੇ, ਜਿਹਦੇ ਘਰੇ ਛਿੱਤਰ ਪੈਂਦੇ ਨੇ ਨਾ, ਕੋਈ ਜਨਾਨੀ ਲੜਦੀ ਹੈ, ਕੋਈ ਮੁੰਡਾ ਲੜਦਾ ਹੈ, ਜਾਣੀ ਕਿ ਜਿਹੜੇ ਘਰੇ ਟੁੱਕ ਰੋਟੀ ਤੋਂ ਵਾਂਝੇ ਨੇ, ਉਹੇ ਜਿਹੇ ਬੰਦੇ ਇਹਨਾਂ ਦੀਆਂ ਭੀੜਾਂ ਵਿੱਚ, ਵਹੀਰਾਂ ਵਿੱਚ ਹੋਣਗੇ। ਬਚਾਅ ਕਰ ਲਿਓ ਆਪਣਾ। ਇਹ 25 ਫਰਵਰੀ ਨੂੰ ਆ ਰਹੇ ਨੇ, 25 ਫਰਵਰੀ ਨੂੰ। ਉਦੋਂ ਪਹਿਲਾਂ ਪਹਿਲਾਂ ਆਪਣੇ ਬੱਚਿਆਂ ਨੂੰ ਸਮਝਾ ਲਿਓ ਭਾਈ, ਤੇ ਨਹੀਂ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਇਹਨਾਂ ਦਾ ਜਾਣਾ ਕੱਖ ਨਹੀਂ, ਤੁਹਾਡਾ ਰਹਿਣਾ ਕੱਖ ਨਹੀਂ। ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।